ਤੁਸੀਂ ਸਾਰੇ ਜਾਣੇ ਆਏ, ਸਾਡੀ ਫਿਲਮ ਦੇਖੀ main tere qurbaan। ਬਹੁਤ ਪ੍ਰਾਊਡ ਫੀਲ ਹੋ ਰਿਹਾ ਆ। ਬਾਹਰ ਨਿਕਲਦੇ ਵੀ ਫੀਲ ਇਮੋਸ਼ਨਲ ਕਿ ਇੰਨਾ ਪਿਆਰ, ਮੈਂ ਬਿਆਨ ਨਹੀਂ ਕਰ ਸਕਦੀ ਕਿ ਮੈਂ ਕਿੱਦਾਂ ਦਾ ਫੀਲ ਕਰ ਰਹੀ ਹਾਂ ਹੁਣ, ਕਿਉਂਕਿ ਸਾਡੀ ਫੈਮਲੀਜ਼ ਆਈ ਆ ਦੇਖਣ। ਨਾਇਕਰਾ ਹੋਰਾਂ ਦੇ ਵੀ ਮਮ ਡੈਡ ਆਏ ਨੇ, ਮੇਰੇ ਮਮ ਡੈਡ ਆਏ ਨੇ। ਸੋ ਅੱਖਾਂ ਉਹਨਾਂ ਨੂੰ ਲੱਭ ਰਹੀਆਂ ਸੀਗੀਆਂ ਜਦੋਂ ਖਤਮ ਹੋਈ film, and I feel so proud ਕਿ ਉਹਨਾਂ ਨੇ ਮਿਲਦੇ ਸਾਰ ਹੀ ਸਾਨੂੰ ਹੱਗ ਕਰਕੇ ਕਿਹਾ ਕਿ ਬਹੁਤ ਅੱਛਾ ਬੇਟਾ, ਬਹੁਤ ਅੱਛਾ ਕੰਮ ਕੀਤਾ। ਹੋਰ ਇਸ ਤੋਂ ਵੱਡੀ ਚੀਜ਼ ਕੀ ਹੋ ਸਕਦੀ ਆ? ਸੋ ਤੁਸੀਂ ਆਪਣੀ ਫੈਮਲੀਜ਼ ਨੂੰ ਲੈ ਕੇ ਜਾਓ, ਇਦਾਂ ਦੇ ਸਿਨੇਮਾ ਨੂੰ ਪ੍ਰਮੋਟ ਕਰਨਾ ਚਾਹੀਦਾ ਆ ਜੋ ਨਵਾਂ ਕੁਝ ਲੈ ਕੇ ਆਉਂਦਾ। ਸੋ ਇੱਕ ਕੋਸ਼ਿਸ਼ ਆ, I hope ਤੁਸੀਂ ਸਾਰਿਆਂ ਨੇ ਇੰਜੋਏ ਕੀਤਾ। ਹੋਰ ਮੈਂ ਲੈਕਚਰ ਨਹੀਂ ਦਊਂਗੀ, ਇਹਨਾਂ ਨੇ ਸੀਨੀਅਰ ਮੈਨੂੰ ਕਹਿਤਾ, ਹੁਣ ਬੰਟੀ ਜੀ ਉਹ ਨਾਇਕਰਾ ਬੋਲਣਗੇ।
ਹਾਂਜੀ।
ਪਲੀਜ਼ ਯਾ ਪਲੀਜ਼।
ਸੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਇਹ ਫਿਲਮ ਅਸੀਂ ਆਪ ਵੀ ਦੇਖੀ ਹੈ ਤੁਹਾਡੇ ਸਾਰਿਆਂ ਦੇ ਨਾਲ, main tere qurbaan। Film ਦੇ ਵਿੱਚ ਬੜੀ ਗੁੱਡ ਜੌਬ ਹੈ ਡਾਇਰੈਕਟਰ ਦੀ, ਰਾਈਟਰਸ ਦੀ, ਭਾਵੇਂ ਉਹ ਡਾਇਲੌਗ ਸੀ, ਭਾਵੇਂ ਕਹਾਣੀ ਸੀ, ਭਾਵੇਂ ਐਡੀਟਰ ਦੀ ਜਾਂ ਕੈਮਰਾਮੈਨ ਦੀ। ਸਾਰਿਆਂ ਨੇ ਬਹੁਤ ਵਧੀਆ ਤਰੀਕੇ ਨਾਲ ਇਹ ਫਿਲਮ ਨੂੰ ਬਣਾਇਆ, ਜੋੜਿਆ, ਬੁਣਿਆ ਤੇ ਇਹਦੇ 'ਚ ਬਾ ਕਮਾਲ ਕੰਮ ਕੀਤਾ ਅਮਰਤਾ ਨੇ, ਸਾਵਨ ਨੇ, ਨਾਇਕਰਾ ਨੇ, ਕੁਲਰਾਜ ਭਾਜੀ ਨੇ, ਸਤਵੰਤ ਮੈਮ ਨੇ, ਸਾਰਿਆਂ ਨੇ।
ਜਗਜੀਤ ਜੀ ਨੇ।
ਮੈਂ ਤਾਂ ਨਿਊ ਕਮਰ ਸੀਗਾ ਇਸ ਫਿਲਮ 'ਚ, ਪਰ ਫਿਲਮ ਨੂੰ ਦੇਖ ਕੇ ਖੁਸ਼ੀ ਹੋਈ ਬਹੁਤ।
ਸਾਰੇ ਲਈ ਤਾੜੀ ਵੱਜਦੀ ਬਹੁਤ ਵੱਡੀ। ਕਮਾਲ ਕਰਤੀ, ਕਮਾਲ ਕਰ ਬੀਬਾ ਜੀ, ਕੀ ਬਾਤ ਹੈ, ਕੀ ਬਾਤ ਹੈ। ਲਓ ਜੀ, ਵਾਹਿਗੁਰੂ ਜੀ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 60 ਸਾਲਾਂ ਦੇ ਵਿੱਚ ਪਹਿਲੀ ਵਾਰੀ ਇਹੋ ਜਿਹੇ ਐਕਟਰ ਦੇਖੇ ਆ ਤੇ ਆਹ ਜਿਹੜਾ ਕਾਕਾ ਖੜਾ ਹੈ, ਮੈਂ ਸਿਰ ਝੁਕਦਾ ਹੈ। ਨਹੀਂ ਨਹੀਂ, ਮੈਂ ਸਿਰ ਝੁਕਾਉਣਾ, ਕਲਾਕਾਰੀ ਜੋ ਕੀਤੀ ਹੈ, it's honest. ਮੈਂ ਇਹੋ ਜਿਹੀ ਬਿਊਟੀਫੁਲ ਫਿਲਮ, ਐਡੀ ਵਧੀਆ ਪਿਕਚਰ ਆਪਣੇ 60 ਸਾਲਾਂ 'ਚ ਨਹੀਂ ਦੇਖੀ। ਕਮਾਲ ਕੀਤੀ ਪਈ ਹੈ। ਮਤਲਬ ਕੀ ਸ਼ਬਦ ਨਹੀਂ ਹੁੰਦੇ ਕਈ ਵਾਰੀ, ਮੇਰੇ ਕੋਲ ਅਲਫਾਜ਼ ਹੈ, ਪਰ ਨਾ ਸਾਰਿਆਂ ਨੂੰ ਰੱਬ ਤਰੱਕੀ ਬਖਸ਼ੇ, ਲੰਬੀਆਂ ਉਮਰਾਂ ਬਖਸ਼ੇ। ਮਹਾਰਾਜ ਕਮਾਲ ਕਰ ਬੀਬਾ ਜੀ, ਧੰਨ ਕਮਾਲ ਹੀ ਕੀਤੀ ਪਈ, ਮਤਲਬ ਸ਼ਬਦ ਕੋਈ ਨਹੀਂ ਹੈਗੇ। ਇਹ ਮਹਾਰਾਜ ਜੀ ਤੁਹਾਡਾ ਸਾਰਿਆਂ ਦਾ ਪ੍ਰਤਾਪ ਹੈ, ਤੁਹਾਡੇ ਚੈਨਲ ਵਾਲਿਆਂ ਦਾ, ਪ੍ਰੈਸ ਵਾਲਿਆਂ ਦਾ। ਤੁਸੀਂ ਪੰਜਾਬੀ ਸਿਨੇਮੇ ਨੂੰ ਐਡਾ ਵੱਡਾ ਬਣਾਤਾ ਤੇ ਅੱਜ ਇਹੋ ਜਿਹੇ ਕਲਾਕਾਰ ਮਿਲੇ ਨੇ, ਰੱਬ ਇਹਨਾਂ ਨੂੰ ਤਰੱਕੀਆਂ ਬਖਸ਼ੇ। ਦੂਜੇ ਦੀ ਖੁਸ਼ੀ 'ਚ, ਦੂਜੇ ਦੇ ਤਰੱਕੀ 'ਚ ਜੇ ਆਪਾਂ ਖੁਸ਼ੀ ਮਨਾਵਾਂਗੇ ਨਾ, ਤੇ ਤੁਸੀਂ ਆਪ ਦੇਖੋ ਤੁਹਾਡੇ ਆਪਣੇ ਕਿਰਦਾਰ ਚੱਡੇ ਬਣਨਗੇ। ਵਾਹ ਵਾਹ ਵਾਹ, ਕੀ ਬਾਤ ਹੈ, ਵੈਰੀ ਬੱਲੇ ਬੱਲੇ ਬੱਲੇ। ਮੈਂ ਗੱਲ ਕਰ ਰਿਹਾ ਸੀ, ਇੱਕ ਉਹ ਫਿਲਮ ਸੀ ਬਦਲਾ ਜੱਟੀ ਦਾ, ਜਿਹਦੇ ਵਿੱਚ ਜੰਗ ਸਿੰਘ ਨੇ ਰੋਲ ਕੀਤਾ ਸੀ। ਅੱਜ ਉਸ ਤੋਂ ਬਾਅਦ ਇੱਕ ਕੈਰੈਕਟਰ ਦੇਖਿਆ ਜਿਹਨੇ ਜੰਗ ਸਿੰਘ ਤੋਂ ਵੀ ਉੱਤੇ ਰੋਲ ਕੀਤਾ।
ਐਡਾ ਵੱਡਾ ਐਕਟਰ ਦੇਖਿਆ ਜਿਹੜਾ ਮੈਂ ਕਹਿੰਦਾ ਵੀ ਇਹ ਪੰਜਾਬ ਦੀ ਧਰਤੀ ਨੂੰ ਬਾਹਰ ਹੈ ਕਿ ਪੰਜਾਬ ਦੀ ਧਰਤੀ ਦੇ ਵਿੱਚ ਇਹੋ ਜਿਹੇ ਕਲਾਕਾਰ, ਇਹੋ ਜਿਹੀਆਂ ਸਾਡੀਆਂ ਧੀਆਂ ਭੈਣਾਂ ਕੰਮ ਕਰ ਰਹੀਆਂ ਨੇ। ਮੇਰੇ ਕੋਲ ਸ਼ਬਦ ਹੀ ਹੈ ਨਹੀਂ ਭਾਈ ਜੀ ਤੁਹਾਡੇ ਅਲਫਾਜ਼ ਦੇ ਵੀ ਇਸ ਤੋਂ ਵੱਡੀ ਫਿਲਮ ਨਹੀਂ ਬਣ ਸਕਦੀ। ਫਿਲਮਾਂ ਇਹ ਨੇ, ਬੋਲੀ ਦੇਖੋ ਤੁਸੀਂ ਕਿੰਨੀ ਠੇਠ ਪੰਜਾਬੀ ਬੋਲੀ ਹੈ ਹਰੇਕ ਬੱਚੇ ਦੀ ਹੈ ਜੀ। ਟੇਕਿੰਗ ਦੇਖੋ, ਐਕਟਿੰਗ ਦੇਖੋ, ਚਾਲ ਢਾਲ ਦੇਖੋ, ਦੇਖਣ ਦਾ ਢੰਗ ਦੇਖੋ, ਇਹੋ ਜਿਹੀ ਅੱਖਾਂ ਘੁੰਮਦੀਆਂ ਸਕਰੀਨ ਤੇ, ਸਕਰੀਨ ਹੀ ਸ਼ਰਮਾ ਜਾਂਦਾ। ਮੇਰੇ ਕੋਲ ਹੋਰ ਕੋਈ ਸ਼ਬਦ ਹੈ? ਧੰਨਵਾਦ, ਬਹੁਤ ਬਹੁਤ ਧੰਨਵਾਦ, thank you sir.
ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਨਾ ਚਾਹੂੰਗਾ ਪਰਮਾਤਮਾ ਦਾ ਕਿ ਮੈਨੂੰ ਇਹ ਡੈਬਿਊ ਮੂਵੀ ਤੇ ਇੰਨੇ ਅੱਛੇ ਪ੍ਰੋਜੈਕਟ ਨਾਲ ਜੁੜਨ ਦਾ ਮੌਕਾ ਬਖਸ਼ਿਆ ਪਰਮਾਤਮਾ ਨੇ। ਤੇ ਸੈਕੰਡਲੀ ਮੈਂ ਧੰਨਵਾਦ ਕਰਾਂਗਾ ਸਾਡੇ ਫਿਲਮ ਦੇ ਪ੍ਰੋਡਿਊਸਰ ਸਾਹਿਬ ਅਨਿਲ ਭੰਡਾਰੀ ਸਰ ਦਾ।
ਭੰਡਾਰੀ ਸਾਹਿਬ,
Clapping sir.
ਸੋ ਕਿਸੇ ਕਿਸੇ ਨਵੇਂ ਨੂੰ ਚਾਂਸ ਦੇਣਾ ਬਹੁਤ ਵੱਡਾ ਜਿਗਰਾ ਚਾਹੀਦਾ, ਉਸ ਵਾਸਤੇ ਇਹਨਾਂ ਨੇ ਮੈਨੂੰ ਚਾਂਸ ਦਿੱਤਾ।
ਭੰਡਾਰੀ ਸਾਹਿਬ ਨੇ ਸਰ ਮੈਨੂੰ ਵੀ ਚਾਂਸ ਦਿੱਤਾ ਭੰਡਾਰੀ ਸਾਹਿਬ ਨੇ।
Thank you so much.
Thank you, thank you, thank you.
Then ਉਸ ਤੋਂ ਬਾਅਦ thank you ਕਰਨਾ ਚਾਹੂੰਗਾ ਇੰਦਰਜੀਤ ਗਿੱਲ ਭਾਜੀ ਦਾ।
ਬਿਲਕੁਲ ਬਿਲਕੁਲ ਸਰ ਨੇ ਤਾਂ ਵੈਰੀ ਨਾਈਸ।
ਸੋ ਸ਼ਾਇਦ ਈਪੀ ਜਿਹੜਾ ਫਿਲਮ ਨੂੰ ਪ੍ਰੋਜੈਕਟ ਡਿਜ਼ਾਈਨ ਕਰ ਰਿਹਾ, ਸਾਰਾ ਕੁਝ ਜਿਹਨੇ ਦੇਖਣਾ ਭਾਜੀ ਈਪੀ ਨੇ, ਸੋ ਇਹਨਾਂ ਨੂੰ ਮੇਰੇ ਤੇ ਕੌਨਫੀਡੈਂਸ ਸੀ ਵੀ ਇਹ ਕੁਝ ਕਰ ਜੂਗਾ। ਸੋ ਉਸ ਤੋਂ ਬਾਅਦ ਮੈਂ ਧੰਨਵਾਦ ਕਰਨਾ ਚਾਹੂੰਗਾ ਮੇਰੀ ਫਿਲਮ ਦੀ ਕਾਸਟ, ਬੰਟੀ ਭਾਜੀ, ਕੁਲਜਿੰਦਰ ਭਾਜੀ, ਸਾਵਨ ਮੈਮ, ਨਾਇਕਰਾ ਮੈਮ, ਸਤਵੰਤ ਮੈਮ, ਸਾਰਿਆਂ ਦਾ ਮੈਂ ਧੰਨਵਾਦ ਕਰਨਾ ਚਾਹੂੰਗਾ ਕਿ ਜਿੱਦਾਂ ਦਾ ਮੈਂ ਚਾਹੁੰਦਾ ਸੀਗਾ ਇਹਨਾਂ ਨੇ ਮੈਨੂੰ ਰਿਅਲਾਈਜ਼ ਨਹੀਂ ਹੋਣ ਦਿੱਤਾ ਕਿ ਮੇਰੀ ਇਹ ਡੈਬਿਊ ਮੂਵੀ ਆ, ਪਹਿਲੀ ਮੂਵੀ ਆ, ਤੇ ਬਹੁਤ ਸਾਥ ਦਿੱਤਾ ਇਹਨਾਂ ਨੇ। ਤੇ ਜੋ ਮੈਂ ਚਾਹੁੰਦਾ ਸੀਗਾ ਬਾਕੀ ਤੁਸੀਂ ਦੇਖਿਆ ਜੀ, ਜਿੰਨੀ ਮੈਂ ਕੋਸ਼ਿਸ਼ ਕਰ ਸਕਦਾ ਸੀ ਉਹ ਮੈਂ ਕੀਤੀ। ਸ਼ਾਇਦ ਮੇਰੇ ਕੋਲੋਂ ਫਿਲਮ ਦੇ ਵਿੱਚ ਕਮੀਆਂ ਰਹਿ ਗਈਆਂ ਹੋਣ, ਮੇਰੀ ਪਹਿਲੀ ਮੂਵੀ ਆ, ਮੈਂ ਕੋਸ਼ਿਸ਼ ਕਰੂੰਗਾ ਨੈਕਸਟ ਟਾਈਮ ਕਿ ਮੈਂ ਉਹ ਕਮੀਆਂ ਪੂਰੀਆਂ ਕਰਕੇ ਇੱਕ ਅੱਛਾ ਪ੍ਰੋਜੈਕਟ ਤੁਹਾਨੂੰ ਦੇਵਾਂ। ਧੰਨਵਾਦ, thank you so.
ਮੈਂ ਬਸ ਇਹੀ ਕਹਿਣਾ ਚਾਹੂੰਗਾ ਵੀ ਚਲੋ ਫਿਲਮ ਤਾਂ ਤੁਸੀਂ ਦੇਖ ਹੀ ਲੈਣੀ ਆ। ਮੈਂ ਬਸ ਇਹ ਰਿਕੁਐਸਟ ਕਰਦਾ ਆ ਕਿ ਇੱਕ ਬਹੁਤ ਵਧੀਆ ਸਿਨੇਮਾ ਬਣਾਇਆ ਜੀ ਅਸੀਂ, ਮਿਹਨਤ ਲੱਗੀ ਆ ਸਾਰਿਆਂ ਜਣਿਆਂ ਦੀ, ਪੂਰੇ ਕਰਿਊ ਦੀ, ਪੂਰੀ ਕਾਸਟ ਦੀ, ਔਰ ਪ੍ਰੋਡਿਊਸਰ ਸਾਹਿਬ ਦੇ ਪੈਸੇ ਵੀ ਲੱਗੇ ਆ। ਤੇ ਮੈਂ ਬਸ ਇਹੀ ਰਿਕੁਐਸਟ ਕਰਦਾ ਕਿ ਤੁਸੀਂ ਜ਼ਰੂਰ ਇਹ ਫਿਲਮ ਨੂੰ ਦੇਖੋ ਇੱਕ ਵਾਰ ਆ ਕੇ, ਤੇ ਫਿਰ ਆਪਣੇ ਰਿਵਿਊ ਚਾਹੇ ਇਸੇ ਪੋਸਟ ਦੇ ਉੱਪਰ ਦਿਓ, ਚਾਹੇ ਜਿੱਥੇ ਮਰਜ਼ੀ ਕਮੈਂਟ ਕਰਕੇ ਦਿਓ ਕਿ ਤੁਹਾਨੂੰ ਕਿੱਦਾਂ ਦੀ ਫਿਲਮ ਲੱਗੀ ਹੈ। Thank you ਜੀ।
ਕਿਉਂਕਿ ਥੋੜਾ ਜਿਹਾ ਆਪਾਂ ਕੋਸ਼ਿਸ਼ ਕੀਤੀ ਹੈ ਕਿ ਸਿਨੇਮਾ ਬਣਾਇਆ ਜਾਏ ਤੇ ਇਦਾਂ ਦਾ ਸਿਨੇਮਾ ਤਾਂ ਹੀ ਅੱਗੇ ਵਧੇਗਾ ਫੁੱਲੇਗਾ ਜੇ ਲੋਕਾਂ ਵੱਲੋਂ ਹੁੰਗਾਰਾ ਮਿਲੇਗਾ। ਸੋ ਕਿਸੇ ਬੰਦੇ ਨੇ, ਸਾਡੇ ਪ੍ਰੋਡਿਊਸਰ ਸਰ ਨੇ ਸਾਡੇ ਤੇ ਭਰੋਸਾ ਕਰਕੇ ਕਿ ਕਹਿੰਦੇ ਇੱਕ ਯੂਨੀਕ ਕਨਸੈਪਟ ਲੈ ਕੇ ਆਏ ਥੋੜਾ ਹਟ ਕੇ। ਸੋ ਉਹਨਾਂ ਨੇ ਸਾਡੇ ਤੇ ਭਰੋਸਾ ਕਰਕੇ ਫਿਲਮ ਬਣਾਈ ਆ, ਸਾਰਿਆਂ ਨੇ ਬਹੁਤ ਸੋਹਣਾ ਕੰਮ ਕੀਤਾ ਆ। ਸੋ ਉਮੀਦ ਕਰਦੇ ਆ ਕਿ ਤੁਹਾਨੂੰ ਵੀ ਪਸੰਦ ਆਏਗੀ। ਸੋ ਬਾਕੀ ਪਹਿਲੀ ਮੂਵੀ ਸੀਗੀ, ਕਾਫੀ ਕੁਝ ਨਵਾਂ ਸਿੱਖਿਆ,
ਹਾਂ, ਗਲਤੀਆਂ ਹੋ ਗਈਆਂ ਹੁਣ ਤੇ ਚਲੋ ਉਹਦੇ ਤੇ ਮਾਫੀ ਦਿਓ।
ਬਹੁਤ ਵਧੀਆ ਐਕਸਪੀਰੀਅੰਸ ਰਿਹਾ ਕੰਮ ਕਰਨ ਦਾ ਸਾਰਿਆਂ ਦੇ ਨਾਲ।
Thank you ਜੀ।
ਤੇ ਇਹੀ ਕਹਾਂਗੇ, ਬਾਕੀ ਹੈਂਡ ਓਵਰ ਟੂ ਸਾਡੇ ਪ੍ਰੋਡਿਊਸਰ ਸਰ।
ਸਰ ਆਓ ਪਲੀਜ਼, ਆਓ ਆਓ, ਬੋਲੋ ਬੋਲੋ ਸਰ, ਬੋਲੋ ਬੋਲੋ ਤੇ ਬੋਲੋ। ਚਲੋ ਆਪਾਂ ਇਕੱਠੇ ਹੋ ਜਾਂਦੇ ਹਾਂ। ਤੁਸੀਂ ਇਹਨਾਂ ਤੋਂ ਬਾਅਦ ਚਲੋ ਜੀ, ਭਾਜੀ ਨੇ ਲਾਸਟ ਤੇ ਆ ਕੇ ਖਾ ਜਾਣਾ ਸਾਰਾ ਕੁਝ।
ਮੈਂ ਤਾਂ ਇਹੀ ਕਹੂੰਗਾ ਕਿ मैं अकेला ही चला था जानिबे मंजिल, मगर लोग मिलते गए और कारवां बढ़ता गया। ਗੱਲ ਇਹ ਕਿ I have a very good team in hand who was very hard working and loyal and passionate about the film. So this is how we got this project possible, and I wish that it does good and the audience appreciate it. The efforts of all the team and the actors that did a commendable job that you liked. So that's all I can say. And I appreciate everybody coming here and support the event. Thank you so much.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਸਾਨੂੰ ਬਹੁਤ ਵਧੀਆ ਲੱਗਿਆ ਕਿ ਐਂਡ 'ਚ ਜਿਹੜਾ ਸਾਨੂੰ ਇੰਨਾ ਵਧੀਆ ਰਿਸਪੌਂਸ ਮਿਲਿਆ ਤੇ ਅੱਜ ਤਾਂ ਐਂਡ 'ਚ ਮੈਂ ਵੀ ਬਹੁਤ ਇਮੋਸ਼ਨਲ ਹੋ ਗਈ ਸੀ। ਐਕਚੁਅਲੀ ਮੈਂ ਪ੍ਰੀਵਿਊ ਦੇਖਿਆ, ਉਸ ਤੋਂ ਬਾਅਦ ਅੱਜ ਮੈਂ ਲਿਟਰਲੀ ਬਹੁਤ ਇਮੋਸ਼ਨਲ ਹੋ ਗਈ ਸੀ। ਮੈਂ ਉਸ ਤੋਂ ਬਾਅਦ ਜਾ ਕੇ ਆਪਣੇ ਪੇਰੈਂਟਸ ਨੂੰ ਮਿਲੀ ਐਂਡ ਜਦ ਮੈਂ ਆਪਣੇ ਮੰਮਾ ਨੂੰ ਦੇਖਿਆ ਐਂਡ 'ਚ, ਸ਼ੀ ਵਾਸ ਕਰਾਈਂਗ, ਤੇ ਮੈਨੂੰ ਲੱਗਦਾ ਕਿ ਉਹ ਵਰਥ it ਹੈ ਕਿ ਅਗਰ ਮੰਮਾ ਨੂੰ ਉਹ ਇਮੋਸ਼ਨ ਫੀਲ ਹੋਏ ਹੈ ਤੇ ਆਫ ਕੋਰਸ ਸਾਰਿਆਂ ਨੂੰ ਜ਼ਰੂਰ ਫੀਲ ਹੋਣਗੇ। ਪੇਰੈਂਟਸ ਤੋਂ ਵੱਧ ਕੇ ਕ੍ਰਿਟਿਕ ਮੈਨੂੰ ਨਹੀਂ ਲੱਗਦਾ ਕੋਈ ਹੋ ਸਕਦਾ ਹੈ। ਤੇ ਸਾਡੇ ਡਾਇਰੈਕਟਰ ਸਰ ਨੇ ਸਾਨੂੰ ਜਿੱਦਾਂ ਜਿੱਦਾਂ ਕਿਹਾ, ਆਪਾਂ ਬਸ ਉੱਦਾਂ ਉੱਦਾਂ ਪਰਫਾਰਮ ਕਰਦੇ ਗਏ। ਇਹ ਸਾਰੀ ਉਹਨਾਂ ਦੀ ਮਿਹਨਤ ਹੈ, ਸਾਰੀ ਟੀਮ ਦੀ ਮਿਹਨਤ ਹੈ, ਸਾਡੇ ਸਾਰੇ ਕੋ ਸਟਾਰਸ ਸਾਵਨ ਜੀ, ਬੰਟੀ ਜੀ, ਰਜਿੰਦਰ ਸਰ, ਸਤਵੰਤ ਮੈਮ। ਸੋ ਬਸ ਅਸੀਂ ਬਹੁਤ ਥੈਂਕਫੁਲ ਹਾਂ ਔਰ ਇਹੀ ਕਹਿ ਰਹੇ ਹਾਂ ਕਿ 4 ਜੁਲਾਈ ਨੂੰ ਪਲੀਜ਼ ਜ਼ਰੂਰ ਮੂਵੀ ਦੇਖਣ ਜਾਇਓ, ਸਾਨੂੰ ਬਹੁਤ ਵਧੀਆ ਲੱਗੇਗਾ। Thank you.
ਹਾਂਜੀ, ਧੰਨਵਾਦ ਤੁਹਾਡਾ ਸਾਰਿਆਂ ਦਾ। ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮਿਹਰਬਾਨੀ। ਹਾਂਜੀ, ਸਤਿ ਸ੍ਰੀ ਅਕਾਲ। Thank you ਤੁਹਾਡਾ ਸਾਰਿਆਂ ਦਾ, ਸਾਰੇ ਮੀਡੀਆ ਦਾ, ਤੁਸੀਂ ਸਾਰੇ ਆਏ ਸਾਡੀ ਫਿਲਮ ਨੂੰ ਸਪੋਰਟ ਕਰਨ ਲਈ। ਐਂਡ ਸਭ ਤੋਂ ਪਹਿਲਾਂ ਮੇਰੇ ਪ੍ਰੋਡਿਊਸਰਸ ਅਨਿਲ ਜੀ, ਇੰਦਰਜੀਤ ਗਿੱਲ ਸਾਹਿਬ, ਸਾਡੇ ਡਾਇਰੈਕਟਰ ਮਨਵਿੰਦਰ ਮੋਨਾ ਜੀ, ਸਾਡੇ ਰਾਈਟਰ ਪਵਨ ਤੇ ਪ੍ਰਭ, ਐਂਡ ਮੇਰੇ ਸਾਰੇ ਕੋ ਸਟਾਰ, ਸਾਡੇ ਫਿਲਮ ਦਾ ਹੀਰੋ ਬੰਟੀ ਵੀਰ, ਸਾਡੀ ਦੋ ਹੀਰੋਇਨਸ ਨਾਇਕਰਾ ਐਂਡ ਸਾਵਨ। ਸੋ ਮੈਂ ਆਪ ਇਹ ਫਿਲਮ ਪਹਿਲੀ ਵਾਰ ਦੇਖੀ ਹੈ ਇੱਥੇ। ਡਬਿੰਗ ਦੇ ਟਾਈਮ ਜਿੰਨਾ ਕੁ ਮੇਰਾ ਪੋਰਸ਼ਨ ਸੀ, ਮੈਂ ਡਬਿੰਗ ਕਰਦੇ ਕਰਦੇ ਉਨੀ ਕੁ ਦੇਖੀ ਹੈ। ਅੱਜ ਕੰਪਲੀਟ ਫਿਲਮ ਮੈਂ ਸਹੀ ਮਾਇਨੇ ਚ ਅੱਜ ਦੇਖੀ ਹੈ। ਐਂਡ ਆਪਣੀ ਫਿਲਮ ਤਾਂ ਸਾਰੇ ਹੀ ਸਲਾਹੁੰਦੇ ਆ। ਸੋ ਸਾਡੇ ਕੋਲ ਸਿਰਫ ਇੱਕੋ ਹੀ ਰਿਕੁਐਸਟ ਹੈ ਪੂਰੀ ਸਟਾਰ ਕਾਸਟ ਵੱਲੋਂ, ਪੂਰੀ ਟੀਮ ਵੱਲੋਂ, ਤੁਹਾਨੂੰ ਸਾਰਿਆਂ ਨੂੰ, ਸਾਰੇ ਮੀਡੀਆ ਨੂੰ ਐਂਡ ਮੀਡੀਆ ਦੇ ਥਰੂ ਜਿੰਨੀ ਵੀ ਆਡੀਅੰਸ, ਜਿੰਨੇ ਵੀ ਦਰਸ਼ਕ ਸਾਨੂੰ ਦੇਖ ਸੁਣ ਰਹੇ ਆ, ਕਿ ਸਾਡੇ ਕੋਲ ਬਜਟਸ ਬਹੁਤ ਘੱਟ ਸੀਗੇ ਪ੍ਰਮੋਸ਼ਨ ਲਈ, ਸੋ ਅਸੀਂ ਉਸ ਲੈਵਲ ਦੀ ਪ੍ਰਮੋਸ਼ਨ ਨਹੀਂ ਕਰ ਪਾਏ। ਸੋ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਆ ਕਿ ਇਸ ਫਿਲਮ ਦੀ ਸਪੋਰਟ ਕਰੋ। ਜੇ ਤੁਹਾਨੂੰ ਸਹੀ ਮਾਇਨੇ 'ਚ ਇਸ ਫਿਲਮ ਦੇ ਵਿੱਚ ਲੱਗਾ ਰੋਮਾਂਸ ਹੈਗਾ ਹੈ, ਲੱਗਾ ਡਰਾਮਾ ਹੈਗਾ, ਲੱਗਾ ਇਮੋਸ਼ਨਸ ਹੈਗੇ ਨੇ, ਮਤਲਬ ਜੋ ਵੀ ਸਿਨੇਮੇ ਦੇ ਰੰਗ ਹੁੰਦੇ ਨੇ, ਮੇਰੇ ਖਿਆਲ ਨਾਲ ਇਸ ਫਿਲਮ ਦੇ ਵਿੱਚ ਸਾਰੇ ਰੰਗ ਨੇ। ਸੋ ਇਸ ਫਿਲਮ ਨੂੰ ਸਪੋਰਟ ਕਰੋ, ਕਿਉਂਕਿ ਸਾਡੇ ਕੋਲ ਬਜਟ ਪ੍ਰਮੋਸ਼ਨ ਦੇ ਹੈ ਨਹੀਂ ਗੇ। ਅਸੀਂ ਵੱਡੇ ਵੱਡੇ ਹੋਰਡਿੰਗ ਨਹੀਂ ਲਗਾ ਸਕਦੇ, ਵੱਡੇ ਵੱਡੇ ਬੂਸਟ ਨਹੀਂ ਲਾ ਸਕਦੇ ਸੋਸ਼ਲ ਮੀਡੀਆ ਤੇ। ਸੋ ਜਿੰਨਾ ਕੁ ਬਜਟ ਸੀਗਾ ਫਿਲਮ ਬਣਾਉਣ ਤੇ ਲੱਗ ਗਿਆ। ਸੋ ਸਾਡੇ ਅਨਿਲ ਜੀ ਦਾ ਬੜਾ ਵੱਡਾ ਜਿਗਰਾ ਸੀਗਾ ਕਿ ਉਹਨਾਂ ਨੇ first time director, first time writers ਤੇ ਫਸਟ ਟਾਈਮ ਹੀਰੋ, ਉਹਨਾਂ ਸਾਰਿਆਂ ਦੇ ਉੱਤੇ ਫਿਲਮ ਬੈਂਕ ਅਪੌਨ ਕੀਤੀ। ਅਸੀਂ ਤਾਂ ਚਲੋ ਕੰਮ ਕਰ ਰਹੇ ਹਾਂ ਬਤੌਰ ਜਿੱਦਾਂ ਵੀ ਜਿਹੋ ਜਿਹਾ ਵੀ ਕੰਮ ਕਰ ਰਹੇ, ਤੁਸੀਂ ਜਾਣਦੇ ਹੀ ਹੋ। ਸੋ ਪ੍ਰੋਡਿਊਸਰ ਦੀ ਹੱਲਾਸ਼ੇਰੀ ਇਸ ਗੱਲ ਦੇ ਵਿੱਚ ਹੈ ਕਿ ਜੇ ਤੁਸੀਂ ਇਸ ਫਿਲਮ ਨੂੰ ਸਪੋਰਟ ਕਰੋਗੇ, ਇਹ ਫਿਲਮ ਨੂੰ ਜੇ ਤੁਸੀਂ ਕਾਮਯਾਬ ਕਰਦੇ ਹੋ, ਤੇ ਜਿਹੜਾ ਸਹੀ ਮਾਇਨੇ 'ਚ ਜਿਹੜਾ ਸਿਨੇਮਾ ਹੈ, ਜਿਹੋ ਜਿਹਾ ਸਿਨੇਮਾ ਹੋਣਾ ਚਾਹੀਦਾ, ਜਿੱਦਾਂ ਬੰਟੀ ਬਾਈ ਨੇ ਕਿਹਾ ਕਿ ਉੱਧਰ ਵਾਲੇ ਮੇਕਰ ਸਮਝਦੇ ਕਿਸੇ ਫਿਲਮ ਦਾ ਵੀ ਟ੍ਰੇਲਰ ਰੱਖ ਦਿਓ ਜਾਂ ਕੋਈ ਵੀ ਫਿਲਮ ਕਿਤਿਓਂ ਵੀ ਲਾ ਲੈਣ, ਉਹਨਾਂ ਨੂੰ ਲੱਗਦਾ ਉਹੀ ਫਿਲਮ ਦੇਖ ਰਹੇ ਆ। ਸੋ ਇਹ ਫਿਲਮ ਸਹੀ ਮਾਇਨੇ ਦੇ ਵਿੱਚ ਇੱਕ ਫਿਲਮ ਹੈ। ਸੋ ਇਸ ਕਰਕੇ ਨਹੀਂ ਕਿ ਮੇਰੀ ਫਿਲਮ ਹੈ, ਜਿੰਨੀ ਵੀ ਫੀਡਬੈਕ ਮਿਲੀ, ਜੋਗ ਸਰ ਅੱਜ ਜੋ ਕਹਿ ਗਏ ਇਸ ਫਿਲਮ ਬਾਰੇ, ਐਂਡ ਮਤਲਬ ਉਸ ਤੋਂ ਬਾਅਦ ਤਾਂ ਮੈਨੂੰ ਲੱਗਦਾ ਐਂਡ ਹੀ ਹੈ। So thank you very much, ਸਾਰੇ ਸਪੋਰਟ ਕਰਿਓ।
ਮੈਂ ਪਰਮਾਤਮਾ ਵੱਲੋਂ ਅਰਦਾਸ ਕਰਦਾ ਕਿ ਮੇਰੇ ਆਉਣ ਵਾਲੇ ਜਿਹੜੇ ਸੱਜਣ ਹੈ, ਜਿਨ੍ਹਾਂ ਨੇ ਇਸ ਮੇਰੇ ਬੇਟੇ ਦੀ ਅਵਸਰ ਨੂੰ, ਇਵੈਂਟ ਨੂੰ ਸ਼ਾਨ ਦਿੱਤੀ ਹੈ ਔਰ ਮਤਲਬ ਆ ਕੇ ਆਪਣਾ ਕੀਮਤੀ ਵਕਤ ਜਿਹੜਾ ਉਹ ਦਿੱਤਾ ਵਾ, ਮੈਂ ਉਹਨਾਂ ਵਾਸਤੇ ਬੜਾ ਬੜਾ ਆਭਾਰੀ ਹਾਂ ਔਰ ਮੈਂ ਉਹਨਾਂ ਨੂੰ ਸ਼ਤ ਸ਼ਤ ਬਾਤ ਵਧਾਈ ਵੀ ਦਿੰਦਾ ਔਰ ਉਹਨਾਂ ਨੂੰ ਮੈਂ ਮੁਬਾਰਕਬਾਦ ਵੀ ਦਿੰਦਾ ਔਰ ਉਹਨਾਂ ਦਾ ਸ਼ੁਕਰੀਆ ਵੀ ਅਦਾ ਕਰਦਾ। ਬਾਕੀ ਰਿਹਾ ਮੈਂ ਆਪਣੇ ਇਹ ਜਿਹੜੀ ਇਹ ਕਰਿਊ ਹੈ, ਜਿਹਨੇ ਸਾਰਾ ਕੁਛ ਜਿਹਦੇ ਸਿਰ 'ਤੇ ਸਿਹਰਾ ਜਾਂਦਾ, ਉਹਨਾਂ ਨੂੰ ਮੈਂ ਵਧਾਈ ਦੇਣ ਦਾ ਪਾਤਰ ਨਹੀਂ ਸਮਝਦਾ। ਉਹਨਾਂ ਨੂੰ ਮੈਂ ਆਪਣੇ ਦਿਲੋਂ ਆਸ਼ੀਰਵਾਦ ਦਿੰਦਾ ਕਿ ਜਿਨ੍ਹਾਂ ਨੇ ਆਸ਼ੀਰਵਾਦ ਦੇਣਾ, ਜਿਸ ਨਾਲ ਇਹਨਾਂ ਦੀ ਸਾਰੀ ਉਮਰ ਜਿਹੜੀ ਸਫਲਤਾ ਹੈ ਕਦ ਕਦ ਤੇ ਚੁੰਮੇ। ਜਿਸ ਤਰ੍ਹਾਂ ਇਹਨਾਂ ਨੇ ਡਿਵੋਸ਼ਨ ਨਾਲ, ਡੈਡੀਕੇਸ਼ਨ ਨਾਲ ਔਰ ਕੋਆਰਡੀਨੇਸ਼ਨ ਨਾਲ, ਡਿਸਪਲਿਨ 'ਚ ਰਹਿ ਕੇ ਬਾਵਜੂਦ ਇੰਨੀਆਂ ਪ੍ਰੋਬਲਮਾਂ ਦੇ ਇਹਨਾਂ ਨੇ ਇਸ ਇਵੈਂਟ ਨੂੰ, ਮੇਰੇ ਬੇਟੇ ਦੇ ਇਵੈਂਟ ਨੂੰ ਸਫਲਤਾ ਬਣਾਇਆ। ਮੈਂ ਉਹਨਾਂ ਵਾਸਤੇ ਬਹੁਤ ਆਭਾਰੀ ਹਾਂ। ਅਗਰ ਮੈਂ ਉਹਨਾਂ ਦੇ ਕਿਸੇ ਕੰਮ ਆ ਸਕਾਂ ਤਾਂ ਮੈਂ ਹਰ ਵੇਲੇ ਹਾਜ਼ਰ ਹਾਂ ਔਰ ਮੈਂ ਉਹਨਾਂ ਦੀ ਬੜੀ ਮਤਲਬ ਪ੍ਰਸ਼ੰਸਾ ਕਰਦਾ ਔਰ ਬਹੁਤ ਆਪਣੇ ਦਿਲੋਂ ਮੁਬਾਰਕ ਕਰਦਾ। ਬਾਕੀ ਸਾਰੇ ਭਰਾਵਾਂ ਨੂੰ ਜਿਹੜੇ ਹੈਗੇ ਆ ਉਹ ਮੇਰਾ ਆਸ਼ੀਰਵਾਦ।
Thank you, ਤੁਸੀਂ ਸਾਰੇ ਜਾਣੇ ਆਏ। ਬਸ ਹੁਣ ਜੇ ਤੁਹਾਨੂੰ ਸਾਡਾ ਕੰਮ ਅੱਛਾ ਲੱਗਿਆ, ਟੀਮ ਅੱਛੀ ਲੱਗੀ, ਇੱਕ ਨਵੀਂ ਟੀਮ ਆਈ ਹੈ ਸਾਰਿਆਂ ਦੇ ਸਾਹਮਣੇ, ਸੋ ਪਲੀਜ਼ ਪ੍ਰਮੋਟ ਜ਼ਰੂਰ ਕਰਿਓ, ਆਡੀਅੰਸ ਨੂੰ ਅਪੀਲ ਜ਼ਰੂਰ ਕਰਿਓ, ਅਸੀਂ ਵੀ ਕਰਾਂਗੇ। ਇੱਕ ਵਾਰ ਦੇਖ ਕੇ ਆਓ, ਦੱਸਿਓ ਫਿਰ ਕਿ ਕਿਵੇਂ ਲੱਗੀ ਸਾਡੀ ਫਿਲਮ main tere qurbaan। 4 ਜੁਲਾਈ ਨੂੰ ਰਿਲੀਜ਼ ਹੋ ਜਾਣੀ ਆ। I am so excited. ਤੁਸੀਂ ਸਾਰੇ ਜਾਣੇ ਦੇਖੋ ਤੇ ਸਾਨੂੰ ਮੈਸੇਜ ਕਰਕੇ ਜ਼ਰੂਰ ਦੱਸਿਓ। ਬਹੁਤ ਮਿਹਨਤ ਲੱਗਦੀ ਹੈ ਪੂਰੀ ਟੀਮ ਦੀ।
ਔਰ ਇਸ ਦਿਨ ਦੀ ਵੇਟ ਕਰਦੇ ਹਾਂ ਅਸੀਂ, ਕਦੋਂ ਤੁਸੀਂ ਸਾਰੇ ਜਾਣੇ ਦੇਖੋਗੇ ਤੇ ਸਾਨੂੰ ਐਪਰੀਸ਼ੀਏਟ ਕਰੋਗੇ। Thank you, ਸਤਿ ਸ਼੍ਰੀ ਅਕਾਲ, thank you.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਰੇ ਜਣੇ ਬਹੁਤ ਵਧੀਆ ਆਪਣੇ ਵਿਊ ਦੇ ਕੇ ਗਏ ਨੇ, ਬਹੁਤ ਵਧੀਆ ਬੋਲ ਕੇ ਗਏ ਨੇ। ਮੇਰੇ ਬੋਲਣ ਵਾਸਤੇ ਹੁਣ ਕੋਈ ਜ਼ਿਆਦਾ ਕੁਝ ਰਹਿ ਨਹੀਂ ਗਿਆ, ਕਿਉਂਕਿ ਬਾਰ-ਬਾਰ ਇੱਕੋ ਗੱਲਾਂ ਰਿਪੀਟ ਕਰਾਂਗੇ। ਮੈਂ ਤਾਂ ਇਹ ਕਹੂੰਗੀ ਕਿ ਬਹੁਤ ਵਧੀਆ ਫਿਲਮਾਂ, ਜਿੰਨੀ ਵੀ ਹੁਣ ਤੱਕ ਫਿਲਮਾਂ ਆਈਆਂ ਸਾਰੀਆਂ ਆਪੋ ਆਪਣੀ ਜਗ੍ਹਾ ਤੇ ਵਧੀਆ ਨੇ, ਪਰ ਇਹ ਇੱਕ ਨਵਾਂ ਸਬਜੈਕਟ ਹੈਗਾ, ਇੱਕ ਨਿਵੇਕਲਾ ਜਿਹਾ। ਸਾਰਿਆਂ ਨੇ ਕੰਮ ਬਹੁਤ ਸੋਹਣਾ ਕੀਤਾ ਹੈ। ਆ ਕਮਾਲ ਦਾ
ਮੈਮ ਨੇ ਬਹੁਤ ਅੱਛਾ, ਬਹੁਤ ਐਕਚੁਅਲੀ ਮੈਮ ਨੂੰ ਮੈਂ ਹੁਣ ਤੱਕ ਸਾਰੀ ਫਿਲਮਾਂ ਦੇ ਵਿੱਚ ਬੜੇ ਸੌਫਟ ਜੇ, ਪਿਆਰੇ ਜੇ, ਇਨੋਸੈਂਟ ਜੇ, ਜੈਲਦਾਰ ਨਹੀਂ ਹਨਾ।
ਸੌਫਟ
ਅਸੀਂ ਲਾਸਟ ਕੀਤੀ ਹੈ ਜੱਦੀ ਸਰਦਾਰ, ਤੇ ਉਸ ਤੋਂ ਬਾਅਦ ਮੈਮ ਨਾਲ ਮੈਂ ਅੱਜ ਕੰਮ ਕੀਤਾ।
ਜੱਦੀ ਸਰਦਾਰ ਜੀ, ਹਾਂ
ਇਹਦੇ ਵਿੱਚ ਇੰਨਾ ਸੋਹਣਾ ਤੁਹਾਡਾ ਇੱਕ ਡਿਫਰੈਂਟ ਕਰੈਕਟਰ ਦੇਖਣ ਨੂੰ ਮਿਲਿਆ।
ਬਿਲਕੁਲ।
ਸੋ ਮੈਮ ਹਰ ਤਰ੍ਹਾਂ ਦੇ ਰੋਲ ਕਰ ਲੈਂਦੇ ਆ, ਬਹੁਤ ਸਿਰਫ ਕਿਊਟ ਨਹੀਂ ਨੇ।
ਹਾਂਜੀ, ਮੈਂ ਸਾਡੇ ਪ੍ਰੋਡਿਊਸਰ ਸਾਹਿਬ ਤਾਂ ਚਲੋ ਨਵੇਂ ਸੀਗੇ, ਇਹਨਾਂ ਨੂੰ ਤਾਂ ਨਹੀਂ ਪਤਾ ਸੀਗਾ ਸਾਡੇ ਕੀ ਕੀ ਚੱਲ ਰਿਹਾ ਇੱਥੇ, ਪਰ ਸਾਡੇ ਜਿਹੜੇ ਡਾਇਰੈਕਟਰ ਹੈਗੇ ਨੇ ਮਨਿੰਦਰ ਮੋਨਾ ਜੀ ਤੇ ਇੰਦਰਜੀਤ ਜੀ, ਸੰਦੀਪ ਸੰਧੂ ਨੇ ਮੈਨੂੰ ਇਹਨਾਂ ਨਾਲ ਮਿਲਾਇਆ, ਇੱਕ ਡਿਫਰੈਂਟ ਕਰੈਕਟਰ ਦਾ। ਇਹਨਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ ਤੇ ਮੋਨਾ ਜੀ ਨੂੰ ਮੈਂ ਪਹਿਲਾਂ ਜਾਣਦੀ ਸੀਗੀ, ਵੈਸੇ ਉਹਨਾਂ ਦੀ ਵੀ ਫਸਟ ਫਿਲਮ ਆ, ਪਰ ਮੈਂ ਵੈਸੇ ਉਹਨਾਂ ਨੂੰ ਜਾਣਦੀ ਸੀਗੀ। ਪਰ ਮੈਨੂੰ ਖੁਸ਼ੀ ਹੋਈ ਕਿ ਜਦੋਂ ਉਹਨਾਂ ਨੇ ਮੈਨੂੰ ਇਹ ਕਿਹਾ ਕਿ ਇੱਕ ਡਿਫਰੈਂਟ ਕਰੈਕਟਰ ਆ, ਕਿ ਤੁਹਾਡੇ ਵਾਸਤੇ ਜਿੰਨੀਆਂ ਅਜੇ ਤੱਕ ਤੁਸੀਂ ਫਿਲਮਾਂ ਕੀਤੀਆਂ ਸਾਰਿਆਂ ਤੇ ਹੀ ਅਲੱਗ ਕਰੈਕਟਰ ਹੈਗਾ।
ਬਿਲਕੁਲ ਬਿਲਕੁਲ,
ਤਾਂ ਮੈਨੂੰ ਬਹੁਤ ਵਧੀਆ ਲੱਗਾ, ਕਿਉਂਕਿ ਚਾਹੇ ਬੇਸ਼ੱਕ ਅਸੀਂ ਬਹੁਤ ਫਿਲਮਾਂ ਕਰ ਲਈਆਂ ਨੇ, ਪਰ ਜਦੋਂ ਅਸੀਂ ਇੱਕ ਨਵਾਂ ਕਰੈਕਟਰ ਕਰਦੇ ਹਾਂ ਨਾ, ਤਾਂ ਮੈਂ ਤਾਂ ਫਿਰ ਵੀ ਅਗਲੇ ਡਾਇਰੈਕਟਰ 'ਤੇ ਸੁੱਟ ਦਿੰਦੀ ਹਾਂ। ਮੈਂ ਕਹਿੰਦੀ ਤੁਹਾਡੇ 'ਤੇ ਡਿਪੈਂਡ ਕਰਦਾ ਤੁਸੀਂ ਕਢਾ ਲਓਗੇ, ਹੈ ਨਾ। ਤਾਂ ਉਹਨਾਂ ਨੇ ਕਢਵਾਇਆ ਇੱਕ ਨਵਾਂ ਕਰੈਕਟਰ ਮੇਰੇ ਤੋਂ ਇੱਕ, ਕਿਉਂਕਿ ਜੱਦੀ ਸਰਦਾਰ 'ਚ ਵੀ ਥੋੜ੍ਹਾ ਜਿਹਾ ਮੇਰਾ ਇੱਦਾਂ ਸੀ, ਪਰ ਇਹ ਉਹਦੇ ਨਾਲੋਂ ਵੀ ਉੱਤੇ ਕਰੈਕਟਰ ਹੈਗਾ।
ਬਹੁਤ ਅੱਛਾ ਮੈਮ,
ਮੇਰੇ ਵਾਸਤੇ ਇੱਕ ਬਹੁਤ ਵਧੀਆ ਇਹ ਫਿਲਮ ਹੈਗੀ ਆ। ਇਹ ਮੀਲ ਪੱਥਰ ਸ਼ਾਇਦ ਸਾਬਤ ਹੋਵੇ ਮੇਰੇ ਵਾਸਤੇ, ਕਿਉਂਕਿ ਇੱਕ ਨਵਾਂ ਕਰੈਕਟਰ ਸਭ ਨੂੰ ਮੇਰੇ ਇਹ ਮਤਲਬ ਮੈਨੂੰ ਪਲੇਅ ਕਰਨ ਦਾ ਮੌਕਾ ਮਿਲਿਆ ਹੈਗਾ। ਤੇ thank you ਨੀਲ ਭਾਜੀ, ਤੁਹਾਡਾ ਬਹੁਤ ਬਹੁਤ thank you, ਤੁਸੀਂ ਮੇਰੇ 'ਤੇ ਵਿਸ਼ਵਾਸ ਕੀਤਾ। ਸਾਡੇ ਉਹ ਕਿੱਥੇ ਗਏ ਡਾਇਰੈਕਟਰ ਸਾਹਿਬ ਵੀ ਸਾਡੇ ਅੱਜ ਗਾਇਬ ਹੋਏ ਵੇ ਨੇ, ਉਹਨਾਂ ਦੇ ਵੀ thanks ਕਰਦੀ ਹਾਂ ਕਿ ਉਹਨਾਂ ਨੇ ਮੈਨੂੰ ਇੱਕ ਨਵੇਂ ਕਰੈਕਟਰ ਵਾਸਤੇ ਮੈਨੂੰ ਚੂਜ਼ ਕੀਤਾ ਉਹਨਾਂ ਨੇ। ਬਾਕੀ ਸਾਡੇ ਜਿਹੜੇ ਥੰਮ ਪੰਜਾਬੀ ਇੰਡਸਟਰੀ ਦੇ ਯੋਗਰਾਜ ਜੀ, ਜਦੋਂ ਮੈਂ ਥੋੜ੍ਹਾ ਜਿਹਾ ਲੇਟ ਪਹੁੰਚੀ, ਮੈਂ ਉਹਨਾਂ ਨੂੰ ਮਿਲਣ ਗਈ ਇੰਟਰਵਲ ਤੋਂ ਬਾਅਦ, ਤਾਂ ਉਹਨਾਂ ਨੇ ਮੈਨੂੰ ਜਦ ਹੀ ਕਹਿਤਾ ਕਿ ਆਹ ਰੂਪ ਮੈਂ ਤੁਹਾਡਾ ਪਹਿਲੀ ਵਾਰ ਵੇਖਿਆ ਹੈਗਾ।
ਬਿਲਕੁਲ ਬਿਲਕੁਲ।
ਤੇ ਮੈਨੂੰ ਬਹੁਤ ਖੁਸ਼ੀ ਹੋਈ ਜਦੋਂ ਸਾਡੇ ਇੰਨੇ ਸੀਨੀਅਰ ਸਾਨੂੰ ਇੰਨਾ ਐਪਰੀਸ਼ੀਏਟ ਕਰਨ, ਸਾਨੂੰ ਪਿਆਰ ਦੇਣ, ਤੇ ਸਾਨੂੰ ਬਹੁਤ ਵਧੀਆ ਲੱਗਦਾ ਏ। ਮੈਂ ਉਦੋਂ ਹੀ ਗਦਗਦ ਹੋ ਗਈ ਸੀਗੀ ਕਿ ਮੈਨੂੰ ਇੰਨੇ ਵੱਡੇ ਸੀਨੀਅਰ ਆਰਟਿਸਟ ਨੇ ਸਾਡੇ ਜਿਹੜੇ ਪੰਜਾਬ ਦੇ, ਉਹਨਾਂ ਨੇ ਮੈਨੂੰ ਐਪਰੀਸ਼ੀਏਟ ਕੀਤਾ ਮੇਰੇ ਕਰੈਕਟਰ। ਤੇ ਹੁਣ ਵੀ ਤੁਹਾਡੇ ਸਾਹਮਣੇ ਉਹ ਸਭ ਕਹਿ ਕੇ ਗਏ ਕਿ ਨਵਾਂ ਕਰੈਕਟਰ ਮਿਲਿਆ ਮੈਨੂੰ। ਤੇ 4 ਜੁਲਾਈ ਨੂੰ ਇਹ ਫਿਲਮ ਰਿਲੀਜ਼ ਹੋ ਰਹੀ ਆ। ਮੈਂ ਕਹਿੰਦੀ ਕਿ ਇਹ ਸਾਰੇ ਲੋਕ ਹੁੰਮ ਹੁਮਾ ਕੇ ਵੇਖਣ, ਕਿਉਂਕਿ ਜਿਹੜਾ ਮੀਡੀਆ ਹੈਗਾ ਇਹੀ ਸਭ ਤੋਂ ਜ਼ਿਆਦਾ ਪ੍ਰਮੋਸ਼ਨ ਕਰਦਾ ਹੈ, ਤੇ ਤੁਸੀਂ ਸਭ ਤੋਂ ਜ਼ਿਆਦਾ ਪ੍ਰਮੋਸ਼ਨ ਕਰਨੀ ਸਾਡੀ। ਅਸੀਂ ਤਾਂ ਜਿਹੜੀ ਹੁਣ ਕਰਨੀ ਸੀ ਕਰਤੀ, ਬਾਕੀ ਤੁਹਾਡੇ ਤੇ ਡਿਪੈਂਡ।